जितनी भी स्टेट्स हैं हमारे यहाँ, अगर वो सारी अपने आप को ड्राई स्टेट घोषित कर देती हैं, अगले ही दिन दिलजीत दोसांझ अपनी लाइफ में कभी शराब पे गाना नहीं गाएगा। मैं प्रण करता हूं, हो सकता है ये <laughs> बहुत बड़ा रेवेन्यू है। कोरोना में सब बंद हो गया था, ठेके बंद नहीं हुए थे जनाब। क्या बातें कर रहे हो आप? आप यूथ को फुद्दू नहीं बना सकते। अच्छा, एक और मौका दूं, एक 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 इससे, इससे भी अच्छा ऑफर दूं एक और। जहां जहां मेरे शो हैं वहां वहां आप एक दिन के लिए ड्राई ड्राई डे घोषित कर दो, मैं शराब का गाना नहीं गाऊं। It's very easy for me. Again मैं आपको बता रहा हूं, गानों को ट्वीक करना it's very easy for me. मैं कोई नया कलाकार थोड़ी हूं कि आप उसको बोलोगे कि ये गाना नहीं गा सकता, ये नहीं गा सकता, ये नहीं गा सकता, और मैं बोलूंगा अरे मैं क्या करूंगा, और मैं गाने को ट्वीक कर दूंगा, गाना चेंज हो जाएगा और उतना ही मजा आएगा।
ਦੋਸਤੋ, ਦਿਲਜੀਤ ਦੋਸਾਂਝ ਦਾ ਦਿਲੂਮੀਨਾਟੀ ਜਿਹੜਾ ਟੂਰ ਹੈ ਉਹ ਵਰਲਡ ਵਾਈਡ ਜਿਹੜਾ ਲੱਗ ਰਿਹਾ ਹੈ ਦੋਸਤੋ, ਅਤੇ ਇਸੇ ਦੌਰਾਨ ਦਿਲਜੀਤ ਦੋਸਾਂਝ ਨੂੰ ਕੁਝ ਕੁ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਕਿਉਂਕਿ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ ਤਾਂ ਉੱਥੇ ਵਿਰੋਧ ਵੀ ਹੋਣਾ ਹੀ ਹੁੰਦਾ ਹੈ ਤੇ ਇਹੀ ਕੁਝ ਫੇਸ ਕਰਨਾ ਪੈ ਰਿਹਾ ਅੱਜ ਕੱਲ੍ਹ ਦਿਲਜੀਤ ਦੋਸਾਂਝ ਨੂੰ। ਅਤੇ ਉਸ ਨੇ ਆਪਣੇ ਲਾਈਵ ਦੇ ਵਿੱਚ ਕੁਝ ਇਸ ਤਰ੍ਹਾਂ, ਜਿਵੇਂ ਕਿ ਤੁਸੀਂ ਅੱਗੇ ਸੁਣ ਚੁੱਕੇ ਹੋ ਪਹਿਲਾਂ, ਇਸ ਤਰ੍ਹਾਂ ਜਿਹੜੇ ਆਪਣੇ ਵਿਰੋਧੀ ਨੇ ਉਹਨਾਂ ਨੂੰ ਆਪਣਾ ਰਿਪਲਾਈ ਦਿੱਤਾ ਹੈ, ਆਪਣਾ ਜਵਾਬ ਦਿੱਤਾ ਹੈ। ਅਤੇ ਦੋਸਤੋ, ਜਦੋਂ ਵੀ ਕੋਈ ਚੜ੍ਹਾਈ ਕਰਦਾ ਹੈ ਜਾਂ ਕਿਸੇ ਦੀ ਗੁੱਡੀ ਅਸਮਾਨੀ ਅਸਮਾਨਾਂ ਨੂੰ ਛੂੰਹਦੀ ਹੈ ਤਾਂ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਜ਼ਰੂਰ ਉੱਠਦੇ ਨੇ ਜਿਹੜੇ ਉਸ ਨੂੰ ਥੱਲੇ ਖਿੱਚਣਾ ਚਾਹੁੰਦੇ ਨੇ। ਪਰ ਦੋਸਤੋ, ਜਿਹਦੀ ਕਹਿੰਦੇ ਨੇ ਕਿ ਬਾਂਹ ਪਰਮਾਤਮਾ ਨੇ ਫੜੀ ਹੋਵੇ, ਉਸ ਦੇ ਗਿੱਟੇ ਖਿੱਚਣ ਨਾਲ, ਉਸ ਦੀਆਂ ਲੱਤਾਂ ਖਿੱਚਣ ਨਾਲ ਉਹ ਕਦੇ ਵੀ ਥੱਲੇ ਨਹੀਂ ਆਉਂਦਾ। ਸੋ ਤੁਹਾਨੂੰ ਇਸ ਤਰ੍ਹਾਂ ਦਾ ਜਵਾਬ ਦਿਲਜੀਤ ਦੋਸਾਂਝ ਦਾ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਦੋਸਤੋ, ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਾਡਾ ਪੰਜਾਬੀ ਭਰਾ ਪੱਗ ਬੰਨ੍ਹ ਕੇ ਆਪਣੀ ਪੱਗ ਨੂੰ, ਆਪਣੀ ਸ਼ਾਨ ਨੂੰ ਵਰਲਡ ਵਾਈਡ ਹਾਈਲਾਈਟ ਕਰਦਾ ਹੈ ਅਤੇ ਪੰਜਾਬ ਅਤੇ ਪੰਜਾਬੀਅਤ ਨੂੰ ਰੀਪ੍ਰਜੈਂਟ ਕਰਦਾ ਹੈ।